ਹੁਣ ਤੁਹਾਨੂੰ ਕੋਈ ਲੋੜ ਨਹੀਂ ਹੈ ਆਪਣੇ YouTube logo ਨੂੰ ਐਨੀਮੇਟ ਕਰਵਾਉਣ ਲਈ ਕਿਸੇ ਨੂੰ ਪੈਸੇ ਦੇਣ ਦੀ। ਮੈਂ ਤੁਹਾਨੂੰ ਦੱਸੂੰਗਾ ਕਿਵੇਂ ਤੁਸੀਂ ਫ੍ਰੀ ਆਫ ਕਾਸਟ ਬਹੁਤ ਆਸਾਨੀ ਨਾਲ ਸਿਰਫ ਦੋ ਮਿੰਟਾਂ ਵਿੱਚ ਆਪਣੇ YouTube logo ਨੂੰ ਐਨੀਮੇਟ ਕਰ ਸਕਦੇ ਹੋ। ਕੱਲ੍ਹ ਦੀ ਵੀਡੀਓ ਵਿੱਚ ਆਪਾਂ ਸਿੱਖਿਆ ਸੀ ਕਿਵੇਂ ਆਪਾਂ YouTube logo ਨੂੰ ਕ੍ਰੀਏਟ ਕਰ ਸਕਦੇ ਹਾਂ, ਇੱਕ ਅਟਰੈਕਟਿਵ ਤੇ ਪ੍ਰੋਫੈਸ਼ਨਲ logo ਕਿਵੇਂ ਬਣਾ ਸਕਦੇ ਹਾਂ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਪਹਿਲਾਂ ਜਾ ਕੇ ਉਹ ਵੀਡੀਓ ਦੇਖ ਲਓ। ਉਹ ਵੀਡੀਓ ਦੇਖਣ ਲਈ ਆਈ ਬਟਨ ਤੇ ਕਲਿੱਕ ਕਰੋ। ਉਸੇ ਵੀਡੀਓ ਦਾ ਅੱਜ ਇਹ ਸੈਕੰਡ ਪਾਰਟ ਹੈ, ਜਿਹਦੇ ਵਿੱਚ ਆਪਾਂ YouTube logo ਨੂੰ ਐਨੀਮੇਟ ਕਰਨਾ ਸਿੱਖਾਂਗੇ। ਤੇ ਉਹਦੇ ਲਈ ਆਪਾਂ ਚੱਲਦੇ ਹਾਂ ਮੇਰੇ ਫੋਨ ਦੀ ਸਕਰੀਨ ਤੇ। ਉਹ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਐਵੇਂ ਦੀਆਂ ਇਨਫੋਰਮੇਟਿਵ ਤੇ ਨੌਲੇਜੇਬਲ ਵੀਡੀਓ ਹਰ ਰੋਜ਼ ਤੁਹਾਡੇ ਲਈ ਆਉਂਦੀਆਂ ਰਹਿਣਗੀਆਂ। ਤੇ ਆਪਾਂ ਓਪਨ ਕਰਦੇ ਹਾਂ Canva application. ਆਪਾਂ Canva application open ਕਰ ਲਿਆ। ਇਸ ਤੋਂ ਬਾਅਦ ਆਪਾਂ ਕੱਲ੍ਹ ਵਾਲਾ ਲੋਗੋ ਹੀ ਆਪਾਂ ਐਨੀਮੇਟ ਕਰਾਂਗੇ। ਉਹਦੇ ਲਈ ਆਪਾਂ ਜਿਸ ਵੀ ਪਾਰਟ ਨੂੰ ਆਪਾਂ ਐਨੀਮੇਟ ਕਰਨਾ ਉਸ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਨੀਚੇ ਸਕਰੋਲ ਕਰੋ, ਐਨੀਮੇਟ 'ਚ ਕਈ ਐਨੀਮੇਟ ਫਾਰਮੈਟ ਮਿਲ ਜਾਣਗੇ। ਉਹਦੇ 'ਚ ਆਪਾਂ ਦੇਖਦੇ ਹਾਂ ਆਪਾਂ ਨੂੰ ਕਿਹੜਾ ਵਧੀਆ ਲੱਗਦਾ। ਐਂਡ ਓਕੇ ਰਾਈਟ, ਇਹ ਵਧੀਆ ਲੱਗਾ, ਠੀਕ ਹੈ। ਹੁਣ ਆਪਾਂ ਅਗਲੇ ਪਾਰਟ ਨੂੰ ਸਿਲੈਕਟ ਕਰਦੇ ਹਾਂ। ਹੁਣ ਆਪਾਂ ਢਿੱਲੋਂ ਤੇ ਕਰਦੇ ਹਾਂ। ਢਿੱਲੋਂ ਨੂੰ ਕਲਿੱਕ ਕਰਕੇ ਇਸ ਤੇ ਵੀ ਆਪਾਂ ਐਨੀਮੇਟ ਦੇਖਦੇ ਹਾਂ ਵੀ ਆਪਾਂ ਨੂੰ ਕਿਹੜਾ ਵਧੀਆ ਐਨੀਮੇਟ ਵਧੀਆ ਲੱਗਦਾ ਹੈ। ਓਕੇ, ਇਹ ਵਾਲਾ ਵਧੀਆ ਲੱਗਦਾ ਹੈ ਤੇ ਆਪਾਂ ਇਹਨੂੰ ਵੀ ਐਨੀਮੇਟ ਕਰ ਲਿਆ। ਓਕੇ, ਹੁਣ ਆਪਾਂ ਆਪਣਾ ਐਲੀਮੈਂਟ ਸੀ, ਆਪਾਂ ਉਹਨੂੰ ਵੀ ਦੇਖਦੇ ਹਾਂ ਐਨੀਮੇਟ ਕਰਕੇ ਵੀ ਕਿਹੜਾ ਵਧੀਆ ਲੱਗਦਾ। ਓਕੇ, then ਇਹ ਲੱਗਦਾ। ਹੁਣ ਦੇਖੋ ਤੁਸੀਂ, ਇਹ ਆਪਾਂ ਐਕਸਪੋਰਟ ਕਰ ਰਹੇ ਹਾਂ। ਇਸ ਤੋਂ ਬਾਅਦ ਤੁਸੀਂ ਦੇਖੋ ਇਹ ਲੋਗੋ ਕਿਵੇਂ ਦਾ ਲੱਗਦਾ ਹੈ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੇ ਤੁਸੀਂ ਵੀ ਆਪਣੇ YouTube ਦੇ ਲੋਗੋ ਇਸੇ ਤਰ੍ਹਾਂ ਹੀ ਐਨੀਮੇਟ ਕਰ ਸਕਦੇ ਹੋ। ਇਹਦੇ ਲਈ ਤੁਹਾਨੂੰ ਕਿਸੇ ਨੂੰ ਕੋਈ ਪੈਸਾ ਦੇਣ ਦੀ ਕੋਈ ਲੋੜ ਨਹੀਂ ਹੈ। ਤੁਸੀਂ ਇਹ ਬਿਲਕੁਲ ਫ੍ਰੀ ਆਫ ਕਾਸਟ ਆਪਣੇ ਫੋਨ ਨਾਲ ਕਰ ਸਕਦੇ ਹੋ। I hope ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਐਵੇਂ ਦੀਆਂ ਹੋਰ ਇਨਫੋਰਮੇਟਿਵ ਵੀਡੀਓ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਇਨਫੋਰਮੇਟਿਵ ਵੀਡੀਓ ਵਿੱਚ, ਉਦੋਂ ਲਈ ਸਤਿ ਸ੍ਰੀ ਅਕਾਲ।